ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਅਮਨ। ਤੇ ਕੰਮ ਚੱਲ ਰਿਹਾ ਸੀਗਾ ਬਾਈ ਕਿਸੇ ਦੇ ਮਕਾਨ ਦੇ ਵਿੱਚ ਤੇ ਕਾਰੀਗਰ ਲੱਗੇ ਹੋਏ ਨੇ ਤੇ ਮੈਂ ਦੇਖਿਆ ਬੜਾ ਵਧੀਆ ਬਾਈ ਹੋਣੀਂ ਨੇ ਕੰਮ ਕੀਤਾ। ਆਹ ਦੇਖੋ, ਟਾਈਲਾਂ ਟੂਲਾਂ ਬਹੁਤ ਵਧੀਆ ਲਾਤੀਆਂ। ਬਾਈ, ਆਹ ਸਾਰਾ ਮਕਾਨ ਹੀ ਟਾਈਲਾਂ ਲਾਈਆਂ?
और काम जो है ना दीजिए, ऐसे आपको मैं बताऊं तो दूसरा बंदा भी करके गया।
ਅੱਛਾ, ਹੋਰ ਕੋਈ ਬੰਦਾ ਵੀ ਤੁਹਾਡੇ ਨਾਲ ਕਰਕੇ ਗਿਆ?
नहीं, मेरे नाल नहीं। हाँ। पहले कोई और करके गया, उसके बाद हम लोग आए हैं, भीतर का सारा काम।
ਅੱਛਾ, ਉਹ ਪਹਿਲਾਂ ਕਿਸੇ ਹੋਰ ਕਾਰੀਗਰ ਨੇ ਕੀਤਾ ਹੋਣਾ।
ਹਾਂ।
ਚਲੋ, ਆਹ ਕੰਮ ਤੁਹਾਡਾ ਮਤਲਬ ਜਿੰਨਾ ਕੁ ਵੀ ਆ ਤੁਸੀਂ ਕਰ ਰਹੇ ਹੋ।
हाँ।
ਆਹ ਜਿਹੜੀਆਂ ਪਿਛਲੀਆਂ ਟਾਈਲਾਂ ਤੁਸੀਂ ਲਾਈਆਂ?
नहीं, ये सब दूसरे।
ਅੱਛਾ, ਇਹ ਉਹ ਦੂਜਾ ਬੰਦਾ, ਦੂਜਾ ਕਾਰੀਗਰ ਨੇ ਕੀਤੀਆਂ। ਆਹ ਜਿਹੜਾ ਗਮਲਾ ਸਾਰੀ ਟਾਈਲ ਆ, ਇਹ ਕਿਹਨੇ ਲਾਈ ਆ?
ये हमने लगाया।
ਇਹ ਤੁਸੀਂ ਲਾਈ ਆ?
हाँ जी।
ਠੀਕ ਆ ਬਾਈ। ਬਾਈ, ਮੈਂ ਇਹ ਤਾਂ ਕਰਕੇ ਤੁਹਾਡੇ ਨਾਲ ਵੀਡੀਓ ਬਣਾਉਣਾ ਚਾਹੁੰਦਾ ਹਨਾ, ਕਿਉਂਕਿ ਜਿਹੜੇ ਸਾਡੇ ਸਟੂਡੈਂਟ ਨੇ ਪੜ੍ਹ ਲਿਖ ਕੇ ਬਾਹਰ ਨੂੰ ਜਾਣਾ ਚਾਹੁੰਦੇ ਨੇ, ਕਿਉਂਕਿ ਜਿਹੜਾ ਇਹ ਕੰਮ ਆ ਨਾ, ਹੱਥੀਂ ਰੋਜ਼ਗਾਰ ਆ, ਇਹ ਬਹੁਤ ਜ਼ਿਆਦਾ ਬਾਹਰਲੇ ਮੁਲਕਾਂ ਦੇ ਵਿੱਚ, ਮੇਰੇ ਹਿਸਾਬ ਨਾਲ ਇੰਗਲੈਂਡ ਦੇ ਵਿੱਚ ਹੋ ਗਿਆ ਜਾਂ ਕੈਨੇਡਾ ਦੇ ਵਿੱਚ ਵੀ ਹੋ ਸਕਦਾ, ਜਾਂ ਫਿਰ ਹੋਰ ਵੀ ਜਿਹੜੀਆਂ ਯੂਰਪ ਕੰਟਰੀਆਂ, ਉਹਨਾਂ ਦੇ ਵਿੱਚ ਆਹ ਕੰਮ ਬਹੁਤ ਆ। ਤੇ ਮੈਂ ਉਹਨਾਂ ਨੂੰ ਇਸ ਕਰਕੇ ਵੀਡੀਓ ਬਣਾ ਰਿਹਾ ਤੁਹਾਡੇ ਨਾਲ, ਤਾਂ ਕਿ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਆਹ ਕੰਮ ਬਾਈ ਹੋਣੀਂ ਦੇ ਨਾਲ ਚਲੋ 2-4 ਦਿਨ ਲਾ ਕੇ ਜਾਂ ਮਹੀਨਾ ਲਾ ਕੇ, 2 ਮਹੀਨੇ ਲਾ ਕੇ, 3 ਮਹੀਨੇ ਲਾ ਕੇ ਹੱਥੀਂ ਰੋਜ਼ਗਾਰ ਸਿੱਖ ਕੇ ਜਾਣ ਸਾਡੇ ਸਟੂਡੈਂਟ ਭਰਾ, ਇੱਕ ਤਾਂ ਨਾਲੇ ਉੱਥੇ ਸਟੱਡੀ ਕਰ ਸਕਦੇ ਆ ਤੇ ਨਾਲੇ ਉਹਨਾਂ ਨੂੰ ਇੱਕ ਹੱਥੀਂ ਜਿਹੜਾ ਰੋਜ਼ਗਾਰ ਆ ਉਹ ਬੜਾ ਵਧੀਆ ਮਿਲ ਸਕਦਾ ਔਰ ਪੈਸੇ ਵੀ ਮੋਟੇ ਮਿਲਦੇ ਆ ਬਾਹਰਲੀ ਕੰਟਰੀਆਂ ਦੇ ਵਿੱਚ ਆਹ ਕੰਮ ਦੇ। ਤੇ ਬਾਈ, ਤੁਸੀਂ ਕਿੰਨੇ ਕੁ ਟਾਈਮ ਤੋਂ ਕੰਮ ਕਰ ਰਹੇ ਹੋ ਆ?
8 साल से।
8 ਸਾਲ ਤੋਂ?
हाँ जी।
ਬੇਸਿਕਲੀ ਪਿੱਛੇ ਤੋਂ ਕਿੱਥੇ ਹੋ, ਮਤਲਬ ਪੰਜਾਬ ਤੋਂ ਕਿ ਆਊਟ ਆਫ ਪੰਜਾਬ?
और बिहार से।
ਬਿਹਾਰ ਤੋਂ ਹੋ ਤੁਸੀਂ?
हाँ जी।
ਤੇ ਬਾਈ, ਇਹ ਜਿਹੜਾ ਕੰਮ ਆ, ਕਿੰਨੇ ਕੁ ਟਾਈਮ 'ਚ ਸਿੱਖ ਲਿਆ ਸੀਗਾ ਤੁਸੀਂ? ਮਾੜੀ ਜਿਹੀ ਇੱਕ ਇੱਟ ਲਾ ਕੇ ਦਿਖਾਓ ਬਾਈ, ਇੱਕ ਇੱਟ ਲਾਓ ਨਾ, ਨਾਲ ਨਾਲ ਲਾਓ, ਫਿਰ ਆਪਾਂ ਦੇਖੀਏ ਬਾਈ ਤੁਸੀਂ ਕਿਸ ਤਰ੍ਹਾਂ ਬਾਈ ਹੋਣੀਂ ਦਾ ਕੰਮ ਦਿਖਾਉਂਦੇ ਆ। ਬਾਈ, ਆ ਕਿੱਦਾਂ ਸੀਮੈਂਟ ਰੇਤਾ ਰਲਾਉਣਾ ਪੈਂਦਾ ਪਹਿਲਾਂ?
हाँ जी।
ਤੇ ਉਸ ਤੋਂ ਬਾਅਦ ਟਾਇਲ ਫਿੱਟ ਕਰਨੀ ਪੈਂਦੀ ਆ। ਬਾਈ ਦਾ ਕੰਮ ਦਿਖਾਉਂਦੇ ਆ। ਆਹ ਦੇਖੋ ਬਾਈ, ਬਾਈ ਹੋਣੀਂ ਨੇ ਚੱਕੀ ਪਲੇਟ ਆ, ਬਾਈ ਲੱਗਿਆ ਹੁਣ ਫਿੱਟ ਕਰਨ। ਪਹਿਲਾਂ ਬਾਈ ਨੇ ਕੀਤਾ ਕਿ ਹੱਥਾਂ ਦੇ ਨਾਲ ਫਿੱਟ ਕਰੀ ਆ ਇਹ। ਔਰ ਕੋਈ ਇੰਨਾ ਕੋਈ ਉਹ ਨਹੀਂ ਹੈ ਬਾਈ, ਜੇ ਮੇਰੇ ਹਿਸਾਬ ਨਾਲ ਵਧੀਆ ਮਨ ਲਾ ਕੇ ਬੰਦਾ ਸਿੱਖੇ। ਬਾਈ, ਜੇ ਬੰਦਾ ਮਨ ਲਾ ਕੇ ਸਿੱਖੇ, ਕਿੰਨੇ ਕੁ ਟਾਈਮ ਨਾਲ ਇਹ ਕੰਮ ਸਿੱਖਿਆ ਜਾ ਸਕਦਾ?
2-2.5 साल ਨਾਲ।
2-2.5 ਸਾਲ ਦੇ ਵਿੱਚ ਐਨ ਪ੍ਰੋਪਰ ਕਾਰੀਗਰ ਬਣਿਆ ਜਾ ਸਕਦਾ। ਜੇ ਮਤਲਬ ਲਾ ਲਾ ਯਾਰ ਸਟੂਡੈਂਟ ਆ ਜਿਹੜਾ ਮਤਲਬ ਸਿੱਖਣਾ ਚਾਹੁੰਦਾ ਵੀ ਮਤਲਬ ਮੈਂ ਬਾਹਰ ਜਾਣਾ, ਮਤਲਬ ਆਈਲੈਟਸ ਕਰ ਲਈ, 17-18 ਲੱਖ ਵੀ ਲਾ ਲਿਆ, ਠੀਕ ਆ ਬਾਈ। ਹੁਣ ਇਹ ਹੈ ਕਿ ਮੇਰੇ ਕੋਲ ਕੋਈ ਸਕਿੱਲਸ ਵੀ ਹੋਣੀ ਚਾਹੀਦੀ, ਹੱਥੀਂ ਰੋਜ਼ਗਾਰ ਵੀ ਹੋਣਾ ਚਾਹੀਦਾ, ਜਿਵੇਂ ਉੱਥੇ ਜ਼ਿਆਦਾ।
2 साल ਘੱਟੋ ਘੱਟ लगेगा।
2 ਸਾਲ। ਉਹ ਮਤਲਬ ਮਾੜਾ ਮੋਟਾ ਯਾਰ ਕੀ ਮਾੜਾ ਮੋਟਾ ਇੱਟ ਉੱਟ ਜਿਹੀ ਲਾਣੀ ਆ ਜਾਵੇ, ਚਲੋ ਬੰਦਾ ਫਿਰ ਹੌਲੀ ਹੌਲੀ ਤਾਂ ਪ੍ਰੈਕਟੀਕਲ ਕਰੀ ਜਾਂਦਾ।
हाँ, तो ਮਾੜਾ ਮੋਟਾ तो 1 साल के भीतर भी कर
1 ਸਾਲ, ਯਾਨੀ ਕਿ ਬੰਦਾ ਹੈਲਪਰ ਹੁਲਪਰ ਲੱਗ ਜਾਂਦਾ ਯਾਰ ਉੱਥੇ ਜਾ ਕੇ ਨਾਲ, ਜਿਵੇਂ ਆਹ ਬਾਈ ਤੁਹਾਡੇ ਨਾਲ ਹੈਲਪਰ ਆ, ਇਹਨੂੰ ਹੁਣ ਤਕਰੀਬਨ ਤੁਸੀਂ ਕਹਿ ਰਹੇ ਹੋ ਕਿ ਸਾਲ ਕੁ ਹੋ ਗਿਆ ਨਾਲ ਤੁਹਾਡੇ?
हाँ, साल हो गया।
ਸਾਲ ਹੋ ਗਿਆ, ਮਤਲਬ ਅਗਲੇ ਸਾਲ ਤੱਕ ਬੰਦਾ ਇਹ ਵੀ ਕਾਰੀਗਰ ਬਣ ਜੂਗਾ।
ਆ ਤੁਸੀਂ ਬਾਈ ਹੁਣ ਕੀ ਪ੍ਰੋਬਲਮ ਆਈ? ਤੁਸੀਂ ਫਿੱਟ ਤਾਂ ਕਰਤੀ ਸੀਗੀ, ਸਾਈਜ਼ ਸਹੀ ਨਹੀਂ ਆ ਰਿਹਾ ਸੀਗਾ?
नहीं।
ਕਿ ਉੱਚੀ ਨੀਵੀਂ ਸੀ?
उसकी रेता ऊंची ਨੀਵੀਂ थी।
ਅੱਛਾ, ਉੱਚਾ ਨੀਵਾਂ ਸੀਗਾ। ਬਾਈ ਨੇ ਦੇਖੋ ਬਾਈ ਦੇਖਿਆ ਵੀ ਸਾਈਜ਼ ਸਹੀ ਨਹੀਂ ਆਇਆ, ਕਿਉਂਕਿ ਫਿਰ ਇੱਟ ਵੀ ਟੁੱਟ ਜਾਂਦੀ ਆ। ਲਓ ਵੀ ਮਿੱਤਰੋ, ਬਾਈ ਨੇ ਫੇਰ ਸੈੱਟ ਕਰਤੀ ਟਾਇਲ। ਆਹ ਲੈ ਬਾਈ, ਹੱਥ ਮਾਰਨ ਦੇ ਨਾਲ ਪਤਾ ਲੱਗ ਜਾਂਦਾ ਵੀ ਉੱਚੀ ਨੀਵੀਂ ਆ?
हाँ जी, जैसे इसको जो है ना, हाथ मारने
ਆਹ ਜਿਹੜਾ ਤੁਸੀਂ ਹੱਥ ਜਿਹਾ ਮਾਰਿਆ ਤਾਂ ਇਹਦੇ ਨਾਲ ਪਤਾ ਲੱਗ ਗਿਆ ਵੀ ਟਾਇਲ ਉੱਚੀ ਨੀਵੀਂ ਹੈ ਕਿੱਦਾਂ।
ज्यादा मसाला होता है, फिर कितना भी हाथ ਨਾਲ ठोकते नहीं लगता।
ਅੱਛਾ, ਸਹੀ ਆ। ਬਾਈ ਨੇ ਬਾਈ, ਕਿਉਂਕਿ ਬਾਈ ਨੂੰ 7-8 ਸਾਲ ਹੋ ਗਏ ਕੰਮ ਕਰਦੇ ਨੂੰ, ਬਾਈ ਹੁਣ ਐਕਸਪਰਟ ਹੋ ਗਿਆ। ਤੇ ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਨੂੰ ਬਾਈ ਕਹਿਣਾ ਚਾਹੁੰਦਾ, ਜਿਹੜੇ ਭਰਾ ਨੇ ਸਾਡੇ ਖਾਸ ਕਰਕੇ ਬਾਹਰਲੀ ਕੰਟਰੀ ਨੂੰ ਜਾਣਾ ਚਾਹੁੰਦੇ ਆ, ਜਾਓ ਜ਼ਰੂਰ, ਬਿਲਕੁਲ ਵੀਰੇ ਜਾਓ, ਠੀਕ ਆ, ਜੀ ਸਦਕੇ ਜਾਓ ਪੰਜਾਬ ਨੂੰ ਛੱਡ ਕੇ। ਪਰ ਜਿਹੜਾ ਇਹ ਰੋਜ਼ਗਾਰ ਆ, ਸਿੱਖ ਕੇ ਜਾਓ। ਇਦਾਂ ਦੇ ਰੋਜ਼ਗਾਰ, ਲੱਕੜ ਦਾ ਕੰਮ ਉੱਥੇ ਬਹੁਤ ਆ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਜਾਂ ਹੋਰ ਕੰਟਰੀਆਂ ਦੇ ਵਿੱਚ। ਆਹ ਪੱਥਰ ਦਾ ਕੰਮ ਬਹੁਤ ਆ ਤੇ ਕੁਕਿੰਗ ਦਾ ਕੰਮ ਬਹੁਤ ਆ। ਇਦਾਂ ਦੇ ਕੰਮ ਯਾਰ ਨਾਲ ਨਾਲ ਸਿੱਖ ਕੇ ਜਾਓ ਤੁਸੀਂ ਸਾਰੇ ਭੈਣ ਭਰਾਓ, ਤੇ ਤੁਹਾਡਾ ਫਿਰ ਵਧੀਆ ਚੱਲ ਸਕਦਾ, ਖਾਸ ਕਰਕੇ ਨੌਜਵਾਨ ਵੀਰਾਂ ਦਾ। ਤੇ ਭੈਣਾਂ ਦਾ ਤਾਂ ਚਲੋ ਮੈਨੂੰ ਪਤਾ ਨਹੀਂ ਹੈ ਵੀ ਕਿਹੜੇ ਕਿਹੜੇ ਉੱਥੇ ਕੰਮ ਨੇ, ਤੇ ਖਾਸ ਕਰਕੇ ਨੌਜਵਾਨ ਭਰਾ ਜੇ ਇਹੋ ਜਿਹੇ ਕੰਮ ਸਿੱਖ ਕੇ ਜਾਣ ਹੱਥੀਂ, ਤਾਂ ਬੜਾ ਵਧੀਆ ਉਹਨਾਂ ਦਾ ਚੱਲ ਸਕਦਾ। ਬਾਈ, ਇੰਡੀਆ ਦੇ ਵਿੱਚ ਕਿੰਨੇ ਕੁ ਪੈਸੇ ਬਣ ਜਾਂਦੇ ਨੇ ਜੇ ਆਪਾਂ ਮਿਹਨਤ ਲਾ ਕੇ ਕਰੀਏ?
मेहनत ला के करिए तो यही तो कह तो रहा हूँ, 25-30 हजार।
25-30 ਹਜ਼ਾਰ ਰੁਪਏ ਕਮਾ ਲੈਂਦਾ ਬੰਦਾ?
हाँ जी।
ਕੰਮ ਆਉਂਦਾ ਰਹਿੰਦਾ ਤੁਹਾਡੇ ਕੋਲ ਐਨ?
हाँ, जो जिसका यहाँ मान लो जान पहचान ज्यादा हो गया, हाँ, उसके ਨਾਲ काम ਆਂਦਾ।
ਕੰਮ ਆਉਂਦਾ ਰਹਿੰਦਾ ਤੁਹਾਡੇ ਕੋਲ। ਵਿਹਲੇ ਬੁੱਲੇ ਤਾਂ ਬਾਈ ਘੱਟ ਏ ਬਹਿੰਦੇ ਹੋਣੇ ਨਾ ਤੁਸੀਂ?
हाँ जी।
ਬਾਈ, ਇਹ ਸਾਡੇ ਵਾਲੇ ਪੰਜਾਬ ਵਾਲੇ ਤਾਂ ਕਹੀ ਜਾਂਦੇ ਕੰਮ ਏ ਹੈ ਨਹੀਂ।
काम नहीं है तो भी चलो, मान लो जैसे जो बंदा 20 साल या 18 साल से ठेकेदारी करता है, हाँ, उसके ਨਾਲ काम आता जाता ही रहता है।
आता जाता रहता है।
जो ਨਵਾਂ आज शुरू किया है, उसके ਨਾਲ थोड़ा ਘੱਟ आता है।
ਅੱਛਾ। ਚਲੋ ਬਾਈ, ਇਹਦੇ ਵਿੱਚ ਆਪਣੇ ਪੰਜਾਬੀ ਭਰਾ ਨਹੀਂ ਕਰ ਰਹੇ ਹੈਗੇ ਕੰਮ ਇਹ? ਮੈਂ ਦੇਖੇ ਨਹੀਂ ਹੈਗੇ ਵੈਸੇ।
जो पुराना पंजाबी तो ये बहुत ਘੱਟ ही करता है ये।
ਮੈਂ ਖਾਸ ਕਰਕੇ ਬਾਈ ਮੈਂ ਦੇਖਿਆ ਵੀ ਇਹ ਕੰਮ ਦੇ ਵਿੱਚ ਇੰਨੀ ਕਮਾਈ ਆ, ਇੰਨਾ ਪੈਸਾ, ਕੋਠੀਆਂ ਬਣਦੇ ਰਹਿੰਦੇ ਆ, ਲੋਕ ਕਰੋੜਾਂ ਕਰੋੜਾਂ ਰੁਪਏ ਕੋਠੀਆਂ ਤੇ ਲਾ ਦਿੰਦੇ ਆ। ਆਹ ਤਾਂ ਕਈ ਕੰਮ ਏ ਬਹੁਤ ਚੱਲ ਰਿਹਾ ਅੱਜ ਕੱਲ੍ਹ। ਪਰ ਉਹ ਬਾਈ ਉਹ ਕਹਿੰਦੇ ਆ ਨਾ ਕਿ ਕੰਮ ਨਹੀਂ ਹੈਗਾ ਪੰਜਾਬ ਦੇ ਵਿੱਚ। ਬਾਈ, ਤੁਸੀਂ ਬਾਹਰੀ ਸੂਬੇ ਤੋਂ ਆ ਕੇ ਇੱਥੇ ਕੰਮ ਕਰ ਰਹੇ ਹੋ, ਪੈਸੇ ਕਮਾ ਰਹੇ ਹੋ ਔਰ ਲਾਈਫ ਸੈੱਟ ਕਰ ਰਹੇ ਹੋ। ਪਰ ਇੱਥੇ ਗੱਲ ਇਹ ਹੁੰਦੀ ਹੈ ਨਾ ਬਾਈ, ਮੈਂ ਵੀਡੀਓ ਬਣਾਉਣਾ ਮਕਸਦ ਇਹ ਹੁੰਦਾ ਕਿ ਸਾਡੇ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਸਾਡੇ ਕੰਮ ਏ ਹੈ ਨਹੀਂ। ਕੰਮ ਤਾਂ ਹੈਗਾ, ਪਰ ਅਸੀਂ ਕਰਕੇ ਰਾਜ਼ੀ ਨਹੀਂ ਹੈਗੇ।
करने को राजी नहीं।
ਕਰਕੇ ਰਾਜ਼ੀ ਨਹੀਂ ਹੈਗੇ, ਸਾਨੂੰ ਅਸਲੀ ਸ਼ਰਮ ਆਉਂਦੀ ਹੈ। ਬਾਈ, ਬਹੁਤ ਵਧੀਆ, ਅੱਜ ਦੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਬਾਈ ਹੋਣੀ ਦੇ ਲਈ ਔਰ ਮਿਹਨਤੀ ਨੌਜਵਾਨਾਂ ਦੇ ਲਈ, ਚਾਹੇ ਉਹ ਪ੍ਰਵਾਸੀ ਨੇ, ਚਾਹੇ ਉਹ ਪੰਜਾਬੀ ਨੇ, ਉਹਨਾਂ ਲਈ ਸ਼ੇਅਰ ਜ਼ਰੂਰ ਕਰਿਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।